ਨਹੀਂ ਚਲੋ।
ਹਾਂਜੀ, ਦੀ ਵਾਰਡ ਨੰਬਰ 1 ਵਿੱਚ ਕਾਂਗਰਸ ਦੀ ਵੱਲੋਂ ਟਿਕਟ ਦਿੱਤੀ ਗਈ ਹੈ, ਉਮੀਦਵਾਰਾਂ ਚੋਣ ਮੈਦਾਨ ਵਿੱਚ ਉਤਰੇ ਹੋ। ਅੱਜ ਬਾਜਵਾ ਸਾਹਿਬ ਵੀ ਪਹੁੰਚੇ ਨੇ, ਉਦਘਾਟਨ ਵੀ ਕੀਤਾ ਗਿਆ ਦਫ਼ਤਰ ਦਾ, ਕੀ ਕਹੋਗੇ?
ਬਹੁਤ ਵਧੀਆ ਕੀਤਾ ਉਹਨਾਂ ਨੇ ਉਦਘਾਟਨ ਸਾਡੇ ਦਫ਼ਤਰ ਦਾ। ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਸਾਡੇ ਲਈ।
ਕੀ ਲੈ ਕੇ ਚੱਲੇ ਹੋ ਮਨ ਦੇ ਵਿੱਚ, ਜਿਸ ਤਰ੍ਹਾਂ ਅੱਜ ਹੁਣ ਚੋਣ ਪ੍ਰਚਾਰ ਕਰ ਰਹੇ ਹੋ
ਵੀ ਉਹਨਾਂ ਨੂੰ ਅਸੀਂ ਜਿੱਤ ਕੇ ਦਿਖਾਵਾਂਗੇ, ਪੂਰੀ ਸੀਟ ਕੱਢਾਂਗੇ।
ਤੇ ਕੀ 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 ਦੇਖਦੇ ਹੋ ਵਾਰਡ ਦੇ ਵਿੱਚ ਕਿਸ ਤਰ੍ਹਾਂ ਦੇ ਕੰਮ ਨੇ? ਕਿਉਂਕਿ ਤੁਸੀਂ ਹੁਣ ਖੁਦ ਕੌਂਸਲ ਦੀ ਚੋਣ ਲੜ ਰਹੇ ਹੋ, ਕੌਂਸਲ ਬਣਨ ਜਾ ਰਹੇ ਹੋ, ਤਾਂ ਕੀ ਦੇਖਦੇ ਹੋ ਕਿ ਵਾਰਡ ਦੇ ਵਿੱਚ ਕਿਹੜੇ ਕਿਹੜੇ ਕੰਮ ਨੇ ਇਸ ਤਰ੍ਹਾਂ?
ਇਸ ਤਰ੍ਹਾਂ ਦੇ ਆ ਛੋਟੇ ਛੋਟੇ ਕੰਮ ਹੈ, ਜਿਵੇਂ ਸੜਕ ਬਣਾਉਣ, ਗਲੀ ਬਣਾਉਣੀ ਆ, ਜਾਂ ਬੱਚਿਆਂ ਦੇ ਜਿਵੇਂ ਕੋਈ ਆਧਾਰ ਕਾਰਡ ਜਾਂ ਇਸ ਵਾਸਤੇ ਕੋਈ ਇੱਕ ਦਫ਼ਤਰ ਖੋਲਾਂਗੇ।
ਕਿੱਦਾਂ ਫਿਰ ਦੇਖਦੇ ਹੋ, ਕੀ ਕਹੋਗੇ ਵਾਰਡ ਵਾਸੀਆਂ ਨੂੰ, ਕੀ ਅਪੀਲ ਕਰੋਗੇ?
ਵਾਰਡ ਵਾਸੀਆਂ ਨੂੰ ਕਰਾਂਗੇ, ਸਪੋਰਟ ਕਰੋ ਸਾਡੀ।
ਹਾਂਜੀ ਗੱਲ ਸਰ, ਅੱਜ ਵਿਕਰਮ ਸਿੰਘ ਬਾਜਵਾ ਪਹੁੰਚੇ ਹੋਏ, ਦਫ਼ਤਰ ਦਾ ਉਦਘਾਟਨ ਕੀਤਾ ਗਿਆ, ਜਿੱਥੇ ਅੱਜ ਚੋਣ ਪ੍ਰਚਾਰ ਵੀ ਹੋਣ ਜਾ ਰਿਹਾ ਵਾ, ਮਤਲਬ ਕਰ ਰਹੇ ਹੋ, ਤੇ ਬਹੁਤ ਨਜ਼ਦੀਕ ਹੈ ਜਿਹੜਾ ਟਾਈਮ ਵੀ ਬਹੁਤ ਨਜ਼ਦੀਕ, 21 ਦਸੰਬਰ ਆ ਰਹੀ ਹੈ, ਤਾਂ ਕੀ ਕਹੋਗੇ ਸਰ?
ਅੱਜ ਬਹੁਤ ਹੀ ਧੰਨਵਾਦ ਆ ਪਹਿਲਾਂ ਤਾਂ ਅਸੀਂ ਪਾਰਟੀ ਦੇ ਬਾਜਵਾ ਸਾਹਿਬ ਦੇ, ਜਿਨ੍ਹਾਂ ਨੇ ਅੱਜ ਸਾਰੇ ਸਾਹਨੇਵਾਲ ਦੇ ਵਿੱਚ ਹੀ ਹਰ ਇੱਕ ਦਫ਼ਤਰ ਦਾ ਉਦਘਾਟਨ ਕੀਤਾ ਔਰ ਟਾਈਮ ਚੋਂ ਟਾਈਮ ਕੱਢ ਕੇ ਸਾਨੂੰ ਟਾਈਮ ਦਿੱਤਾ। ਧੰਨਵਾਦੀ ਹਾਂ ਉਹਨਾਂ ਦੇ ਔਰ ਦਫ਼ਤਰ ਦਾ ਉਦਘਾਟਨ ਹੋ ਗਿਆ। ਅੱਜ ਅਸੀਂ ਵਾਰਡ ਦੇ ਵਿੱਚ ਆਰੰਭ ਕਰਦੇ ਹਾਂ ਆਪਦੀ।
ਤਾਂ ਕੀ ਹੁਣ ਦਫ਼ਤਰ ਵਿੱਚ ਕਿਸ ਤਰ੍ਹਾਂ ਦੀ ਕਾਰਗੁਜ਼ਾਰੀ ਹੋਊਗੀ, ਕਿਸ ਤਰ੍ਹਾਂ ਲੋਕ ਪਹੁੰਚਣਗੇ, ਕੀ ਕੀ ਮਤਲਬ ਜਿਹੜੇ ਕੰਮ ਹੋਣਗੇ?
ਦਫ਼ਤਰ ਦੇ ਵਿੱਚ ਲੋਕ ਆਏ ਹੋਏ ਨੇ, ਹੁਣ ਗੇੜਾ ਦੇਵਾਂਗੇ ਸਾਰੇ ਵਾਰਡ ਦੇ ਵਿੱਚ, ਕੰਮ ਸਾਰੇ ਕਰਾਂਗੇ, ਬਹੁਤ ਕੰਮ ਆਉਣ ਵਾਲੇ ਨੇ। ਜਿਵੇਂ ਮੈਂ ਵੀ ਇਸੇ ਵਾਰਡ ਦੇ ਵਿੱਚ ਰਹਿੰਦਾ, ਮੈਂ ਬਾਹਰੋਂ ਤਾਂ ਹੈ ਨਹੀਂ, ਹਨਾ। ਨਾਲੀਆਂ, ਸੀਵਰੇਜ, ਸਾਰਾ ਕੋਈ ਕੰਮ ਹੋਇਆ ਹੀ ਨਹੀਂ ਸ਼ੁਰੂ ਤੋਂ, ਉਹ ਕਰਾਂਗੇ ਸਾਰੇ।
ਇੱਕ ਨੰਬਰ ਵਾਰਡ। ਚਹਿਲ ਸਾਹਿਬ, ਭਾਟੀਆ ਸਾਹਿਬ, ਬੜੇ ਸੀਨੀਅਰ ਸਾਡੇ ਸਾਰੇ ਇਕੱਠੇ ਹੋ ਕੇ ਇਹ ਵਿਸ਼ਵਾਸ ਦਿਵਾ ਰਹੇ ਇਹਨਾਂ ਨੂੰ ਕਿ ਇੱਕ ਨੰਬਰ ਜਿਹੜੀ ਵਾਰਡ ਆ, ਉਹ ਅਸੀਂ ਜਿੱਤ ਕੇ ਆਵਾਂਗੇ। ਐਡੀ ਐਡੀਆਂ ਮਹਾਨ ਹਸਤੀਆਂ ਤੁਸੀਂ ਸਾਰੇ ਇਕੱਠੇ ਹੋਏ ਹੋ ਪੂਰੇ ਇਸ ਵਾਰਡ ਦੇ ਵਾਸੀ। ਮੈਨੂੰ ਵੀ ਪੂਰਨ ਉਮੀਦ ਹੈ ਕਿ ਇੱਕ ਨੰਬਰ ਵਾਰਡ ਆਪਣਾ 100% ਜਿੱਤਿਆ ਹੋਵੇ, ਪਰ ਢਿੱਲੇ ਨਹੀਂ ਤੁਸੀਂ ਚੱਲਣਾ।
21 ਤਰੀਕ ਤੱਕ, ਜਦੋਂ ਤੱਕ 5 ਨਹੀਂ ਵੱਜ ਜਾਂਦੇ, ਵੋਟਾਂ ਬੰਦ ਨਹੀਂ ਹੋ ਜਾਂਦੀਆਂ। ਘਰ ਘਰ ਹੋ ਜਾਓ ਸਾਰੇ ਪਾਸੇ, ਜਿੱਥੇ ਜਿਹੜੇ ਜਿਹੜੇ ਬੰਦੇ ਦੀ ਲੋੜ ਆ ਉਹ ਤੁਹਾਡੇ ਕੋਲ ਆ ਜਾਇਆ ਕਰਨਗੇ। ਵੋਟ ਕਿੰਨੀਆਂ ਹਜ਼ਾਰ ਨੇ? 1100 ਵੋਟ ਆ।
8-900।
800 ਵੋਟ ਤੁਹਾਡੀ ਪੋਲ ਹੋਣੀ ਹੈ। 400 ਵੋਟਾਂ ਵਾਲੇ ਨੇ ਜਿੱਤ ਜਾਣਾ ਜੀ। ਇੰਨੀਆਂ ਚਾਹੀਦੀਆਂ, ਇੰਨੀਆਂ ਵੋਟਾਂ ਜਿੱਦੀਆਂ ਤੁਸੀਂ ਵੱਡੀਆਂ ਹਸਤੀਆਂ, ਤੁਹਾਨੂੰ 400 ਵੋਟਾਂ ਲੈਣੀਆਂ ਕੋਈ ਬਹੁਤੀਆਂ ਔਖੀਆਂ ਨਹੀਂ ਹੈ। ਲੋਕ ਕਾਂਗਰਸ ਨੂੰ ਵੋਟ ਪਾਉਣਾ ਚਾਹੁੰਦੇ ਨੇ। ਲੋਕ ਦੁਖੀ ਹੈ ਝਾੜੂ ਵਾਲਿਆਂ ਤੋਂ, ਦੁਖੀ ਨੇ ਅਕਾਲੀ ਦਲ ਤੋਂ, ਦੁਖੀ ਨੇ ਬੀਜੇਪੀ ਤੋਂ। ਲੋਕ ਚਾਹੁੰਦੇ ਕਾਂਗਰਸ ਵਰਗੀ ਪਾਰਟੀ ਆਵੇ ਤਾਂ ਵਿਕਾਸ ਦਾ ਕੰਮ ਚੱਲ ਸਕੇ, ਕਿਉਂਕਿ ਜਦੋਂ ਸਰਕਾਰ ਸੀ ਕਾਂਗਰਸ ਦੀ, ਅੱਜ ਦੀ ਜੇ ਕੋਈ ਵੀ ਇੱਟ ਲੱਗੀ ਹੋਈ ਹੈ ਕਿਸੇ ਗਲੀ 'ਤੇ ਤਾਂ ਉਹ ਕਾਂਗਰਸ ਦੀ ਸਰਕਾਰ ਦੇ ਟਾਈਮ ਲੱਗੀ ਹੋਈ ਹੈ, ਚਾਹੇ ਆਹ ਤੁਹਾਡੇ ਸਾਹਮਣੇ ਖੜੇ ਆ। ਇਹਨਾਂ ਦੇ ਟਾਈਮ 3 ਸਾਲ ਹੋ ਗਏ, ਕੋਈ ਪੈਸਾ ਨਹੀਂ ਲੱਗਿਆ ਕੋਈ ਵੀ। ਔਰ ਬੀਬੀਆਂ ਨੂੰ ਸਮਝਾਉਣ ਵਾਲੀ ਗੱਲ ਆ ਕਿ ਉਹ ਪੁਰਾਣੇ ਤਰੀਕੇ ਨਾਲ ਨਾ ਕਿ ਉਹ ਝਾੜੂ ਫੇਰਿਆ, ਦੱਬ ਦੱਬ ਕੇ ਬਟਨ ਘਸਾਤਾ ਉਹਨਾਂ ਨੇ ਝਾੜੂ ਦਾ, ਹਜ਼ਾਰ ਹਜ਼ਾਰ ਰੁਪਈਆ ਮਿਲ ਜੂ, ਕਿਸੇ ਨੂੰ ਨਹੀਂ ਮਿਲਿਆ। ਉਹ ਦੱਸਣ ਵਾਲੀ ਗੱਲ ਆ। ਅੱਜ ਉਹਨਾਂ 'ਚ ਗੁੱਸਾ ਇਸ ਗੱਲ ਦਾ ਕਿ ਸਾਨੂੰ ਇਹਨਾਂ ਨੇ ਮੂਰਖ ਬਣਾਇਆ ਤੇ ਸਾਡੇ ਤੋਂ ਵੋਟਾਂ ਲੈ ਗਏ। ਉਹ ਬੜੇ ਖੁਸ਼ ਹੋ ਕੇ ਸਾਰਿਆਂ ਨੇ ਵੋਟਾਂ ਪਾਈਆਂ ਕਿ ਬਦਲਾਅ ਪਤਾ ਨਹੀਂ ਕਿਹੜਾ ਹੋਊ। ਸੋ ਬੇਨਤੀ ਕਰੋ ਹਰ ਜਗ੍ਹਾ ਜਾ ਕੇ, ਕਿਉਂਕਿ 2 ਸਾਲ ਰਹਿ ਗਏ ਇਹਨਾਂ ਦੇ, 3 ਸਾਲ ਪੂਰੇ ਹੋ ਗਏ। 3 ਸਾਲ 'ਚ ਇਹਨਾਂ ਨੇ ਡੱਕਾ ਨਹੀਂ ਤੋੜਿਆ ਇੱਥੇ। ਗਰਗ ਸਾਹਿਬ, ਤੁਸੀਂ ਦੱਸੋ, ਪੂਰੇ ਵਾਰਡ ਦੇ ਵਿੱਚ ਕੋਈ ਇੱਕ ਇੱਟ ਲਾਈ ਹੈ ਇਹਨਾਂ ਨੇ? ਇੱਕ ਇੱਟ ਵੀ ਲਾਈ?
ਨਹੀਂ ਲਾਈ ਜੀ, ਅਸੀਂ ਇਹਨਾਂ ਦੇ ਨਾਲ ਹੀ ਹੁੰਦੇ ਸੀ।
ਹਾਂ, ਤੁਸੀਂ ਤਾਂ ਸਾਡੇ ਨਾਲ ਹੀ ਹੋ, ਤੁਸੀਂ ਤਾਂ ਨਾਲ ਹੀ ਫਿਰਦੇ ਸੀਗੇ।
ਤਾਂ ਹੀ ਤਾਂ ਅਸੀਂ ਇਹਨਾਂ ਤੋਂ ਪਰੇ ਹੋਏ।
ਤੁਸੀਂ ਨਾਲ ਹੋ ਕਿ ਕਾਂਗਰਸ ਦੀ ਸਰਕਾਰ ਟਾਈਮ ਦੇ ਹੀ ਕੰਮ ਨੇ ਸਾਰੇ ਦੇ ਸਾਰੇ। ਅੱਜ ਲੋਕ ਮੂੰਹ ਨਹੀਂ ਲਾਉਣਗੇ ਇਹਨਾਂ ਨੂੰ। ਸਾਹਨੇਵਾਲ ਦੇ 15 ਵਾਰਡਾਂ ਦੇ ਵਿੱਚ ਜਿੱਥੇ ਜਿੱਥੇ ਵੀ ਜਾ ਕੇ ਆਉਂਦੇ ਆ, ਪੂਰਾ ਇਕੱਠ ਹੋਇਆ ਹੋਇਆ। ਲੋਕ ਚਾਹੁੰਦੇ ਦੁਬਾਰਾ ਤੋਂ ਕਾਂਗਰਸ ਦੇ ਕੈਂਡੀਡੇਟ ਚੁਣੀਏ ਤੇ ਆਉਣ ਵਾਲੀ 2027 ਦੀ ਸਰਕਾਰ ਅਸੀਂ ਕਾਂਗਰਸ ਦੀ। ਇਹਦੀ ਜਿਹੜੀ ਨੀਂਹ ਹੈ, ਇਹ ਤੁਹਾਡੀ ਜਿੱਤ ਨਾਲ ਰੱਖੀ ਹੋਈ ਹੈ। ਤੁਸੀਂ ਸਾਰੇ ਜਾਣੇ ਹੁਣ ਲੱਗ ਜਾਓ, ਲੋਕ ਤੁਹਾਡੀ ਸਪੋਰਟ ਤੇ ਨੇ, ਪਰ ਸਾਰਿਆਂ ਨਾਲ ਸੰਪਰਕ ਕਰਨਾ ਬਹੁਤ ਜ਼ਰੂਰੀ ਹੈ। ਜਿੰਨੇ ਭੈਣ ਭਰਾ ਨੇ ਸਭ ਦੇ ਘਰ 'ਚ ਹਰੇ ਗੱਲਾਂ ਦੱਸਣ ਦੀ ਆ, ਕਿਉਂਕਿ ਕਈਆਂ ਤੱਕ ਇਹ ਪ੍ਰਚਾਰ ਝੂਠਾ ਬੋਲਦੇ ਰਹਿੰਦੇ ਨੇ ਕਿ ਸਾਨੂੰ ਨੌਕਰੀਆਂ ਮਿਲ ਗਈਆਂ, ਅਸੀਂ ਇੰਨੇ ਹਜ਼ਾਰ ਦੇਤੀ, ਮੈਨੂੰ ਤਾਂ ਕੋਈ ਮਿਲਿਆ ਨਹੀਂ ਅਜੇ ਤੱਕ ਕੋਈ ਨੌਕਰੀ ਲੈਣ ਵਾਲਾ। 3 ਲੱਖ ਵੋਟਰ ਨੇ ਸਾਹਨੇਵਾਲ ਦੇ ਵਿੱਚ, ਕੋਈ ਇੱਕ ਬੰਦਾ ਨਹੀਂ ਮਿਲਿਆ ਜੀ ਨੌਕਰੀ ਮਿਲੀ। ਔਰ ਪੂਰੇ ਸਾਹਨੇਵਾਲ 'ਚ ਤੁਹਾਡਾ ਵਾਰਡ ਕੀ, ਪੂਰੇ ਸਾਹਨੇਵਾਲ 'ਚ ਦੱਸ ਦੇਣ ਕਿਹੜਾ ਕੰਮ ਕੀਤਾ। ਜਦੋਂ ਕਾਂਗਰਸ ਦੀ ਸਰਕਾਰ ਗਈ ਸੀ, ਉਦੋਂ ਵੀ ਕਮੇਟੀ ਕੋਲ 2-2.5 ਕਰੋੜ ਰੁਪਈਆ। ਸੋ ਤੁਹਾਡੇ ਕੋਲ 5 ਹੀ ਦਿਨ ਨੇ, ਬਹੁਤਾ ਲੰਬਾ ਸਮਾਂ ਵੀ ਨਹੀਂ। 5 ਦਿਨ ਹਰ ਘਰ ਘਰ ਹੋ ਕੇ ਇਹ ਗੱਲ ਪਹੁੰਚਾਉਣੀ ਬਹੁਤ ਜ਼ਰੂਰੀ ਹੈ।
ਕਿ ਡਾਕਟਰ ਅਮਰ ਸਿੰਘ ਮੈਂਬਰ ਪਾਰਲੀਮੈਂਟ ਨੇ, ਜੇ ਤੁਸੀਂ ਕੋਈ ਵਾਅਦਾ ਇਸ ਦਾ ਕਰਨਾ ਹੈ, ਉਹਨਾਂ ਦੇ ਫੰਡਾਂ ਨਾਲ ਵੀ ਆਪਾਂ ਪੂਰਾ ਕਰਾਉਣ ਦੀ ਕੋਸ਼ਿਸ਼ ਕਰਾਂਗੇ। ਉਹ ਕਰ ਲਿਓ ਤੁਸੀਂ, ਕਿਆ ਕੰਮ ਅਸੀਂ ਇਲੈਕਸ਼ਨ ਤੋਂ ਬਾਅਦ ਕਰਾ ਦਾਂਗੇ। ਔਰ ਅੱਗੇ 2 ਸਾਲ ਬਾਅਦ ਇਸ ਤਰ੍ਹਾਂ ਹੀ ਸੰਯੋਗ ਰਿਹਾ, ਕਾਂਗਰਸ ਦੀ ਸਰਕਾਰ ਬਣ ਜੂਗੀ, ਤਾਂ ਆਪਾਂ ਨੇ ਜਿਹੜੇ ਰਹਿੰਦੇ ਕੰਮ ਆ ਤੁਹਾਡੇ, ਜੋ ਤੁਸੀਂ ਲਿਸਟ ਬਣਾ ਕੇ ਦੋਗੇ, ਸਾਰੇ ਦੇ ਸਾਰੇ ਪੂਰੇ ਕਰੋ। ਸੋ ਇਹ ਬੇਨਤੀ ਤੁਸੀਂ ਹਰ ਵਾਰਡ 'ਚ ਹਰ ਵਾਸੀ ਦੇ ਕੋਲ ਜਾ ਕੇ ਕਰੋ। ਇਹੀ ਅਸੀਂ ਸਵੇਰ ਦੇ ਲੱਗੇ ਆ, ਬੜਾ ਵਧੀਆ ਲੋਕਾਂ ਦਾ ਹੁੰਗਾਰਾ ਆਇਆ ਤੇ ਤੁਸੀਂ ਵੀ ਇਹ ਵਾਰਡ, ਮੈਂ ਉਮੀਦ ਕਰਦਾ ਕਿ ਤੁਸੀਂ ਜਿੱਤ ਕੇ ਜਾਓਗੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਕਾਂਗਰਸ ਪਾਰਟੀ ਜਿੰਦਾਬਾਦ, ਬਾਬਾ ਸਾਹਿਬ ਜਿੰਦਾਬਾਦ, ਮਨੋਜ ਗਰਗ ਜਿੰਦਾਬਾਦ। ਮਨੋਜ।